ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦੇ ਸਾਰੇ ਸਤਿਕਾਰਯੋਗ ਜਿਹੜੇ ਮਨਿਸਟਰ ਸਹਿਬਾਨ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਪਾਰਟੀ ਹਾਈਕਵਰਟ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਮੈਨੂੰ ਇੰਪਰੂਵਮੈਂਟ ਟਰਸਟ ਫਗਵਾੜਾ ਦੀ ਜਿਹੜੀ ਜ਼ਿੰਮੇਵਾਰੀ ਜਿਹੜੀ ਸੌਂਪੀ ਹੈ ਔਰ ਮੈਂ ਅੱਜ ਦੇ ਇਸ ਮੌਕੇ ਦੇ ਉੱਤੇ ਇਹ ਭਰੋਸਾ ਦਿਵਾਉਣਾ ਹਾਈਕਵਰਟ ਨੂੰ ਵੀ ਤੇ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ ਉਹਨਾਂ ਨੇ ਜੋ ਵਿਸ਼ਵਾਸ ਮੇਰੇ ਤੇ ਵਰਤਾਇਆ ਮੈਂ ਉਹਨਾਂ ਦੇ ਵਿਸ਼ਵਾਸ ਦੇ ਉੱਤੇ ਖਰਾ ਉਤਰਾਂਗਾ ਔਰ ਆਪਣੀ ਜ਼ਿੰਮੇਵਾਰੀ ਨੂੰ ਜਿਹੜਾ ਪੂਰੀ ਤਨਦੇਹੀ ਤੇ ਨਾਲ ਨਿਵਾਵਾਂਗਾ ਕੀ ਪ੍ਰਾਇੋਰਟੀ ਹੋਗੀ ਤੁਹਾਡੀ ਇਹ ਚਾਰਜ ਲੈਣ ਤੋਂ ਬਾਅਦ ਦੇਖੋ ਇੰਪਰੂਵਮੈਂਟ ٹرسٹ ਜਿਹੜਾ ਬਹੁਤ ਲੰਬੇ ਸਮੇਂ ਤੋਂ ਜਿਹੜਾ ਆ ਉਹ ਚੇਅਰਮੈਨ ਤੋਂ ਸਖਣਾ ਸੀਗਾ ਤੇ ਪਿਛਲੇ ਸਮੇਂ ਦੇ ਵਿੱਚ ਥੋੜੇ ਟਾਈਮ ਵਾਸਤੇ ਚੇਅਰਮੈਨ ਸਾਹਿਬ ਸਾਡੇ ਹੀ ਪਾਰਟੀ ਨੇ ਨਿਯੁਕਤ ਕੀਤੇ ਸੀਗੇ ਲੇਕਿਨ ਲੰਬੇ ਸਮੇਂ ਤੋਂ ਜਿਹੜਾ ਉਹਦਾ ਕਾਰਜਕਾਲ ਲਗਭਗ ਜਿਹੜਾ ਹੈਗਾ ਉਹ ਨਾ ਮਾਤਰ ਰਿਹਾ ਤੋਂ ਹੁਣ ਕਿਉਂਕਿ ਇੰਨੀ ਦੇਰ ਤੋਂ ਜਿਹੜਾ ਕੰਮ ਬੰਦੇ ਹੀ ਪਿਆ ਉਹਨੂੰ ਪਹਿਲਾਂ ਲਾਈਨ ਤੇ ਲੈ ਕੇ ਆਵਾਂਗੇ ਬਾਕੀ ਜੋ ਲੋਕਾਂ ਦੀਆਂ ਡਿਮਾਂਡਸ ਨੇ ਜੋ ਲੋਕ ਜਿਹੜੀ ਇਸ ਇੰਪਰੂਵਮੈਂਟ ਟਰਸਟ ਤੋਂ ਆਸ ਉਮੀਦ ਰੱਖਦੇ ਆ ਕੋਸ਼ਿਸ਼ ਕਰਾਂਗੇ ਕਿ ਅਰਸਾ ਚਾਹੇ ਆਪਣੇ ਕੋ ਥੋੜਾ ਆ ਦੇਖਣ ਉਹਦੇ ਵਿੱਚ ਉਹਨਾਂ ਦੀ ਆਸਮੇਦ ਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਇੱਕ ਪਾਸੇ ਤੁਸੀਂ ਸੂਬੇ ਦੇ ਐਸਸੀਐਲ ਦੇ ਜਨਰਲ ਸਕੱਤਰ ਵੀ ਹੋ ਦੂਜੇ ਪਾਸੇ ਤੁਹਾਨੂੰ ਇੱਕ ਹੋਰ ਵੱਡਾ ਅਹੁਦਾ ਦੇ ਦਿੱਤਾ ਗਿਆ ਕਿਵੇਂ ਕਰੋਗੇ ਇਹ ਦੋਨਾਂ ਨੂੰ ਸੰਭਾਲੋਗੇ ਕਿਦਾਂ ਦੇਖੋ ਪਾਰਟੀ ਜਿਹੜੀ ਹੈ ਉਹ ਜਦੋਂ ਜਦੋਂ ਕਿਸੇ ਦੇ ਵਿੱਚ ਕੰਮ ਕਰਨ ਦੀ ਕੋਈ ਲਗਨ ਹੋਵੇ ਮਿਹਨਤ ਹੋਵੇ ਇੱਛਾ ਸ਼ਕਤੀ ਹੋਵੇ ਤਾਂ ਫਿਰ ਹਾਈ ਕਮਾਂਡ ਉਹਦੇ ਮੁਤਾਬਕ ਹੀ ਭਾਰ ਪਾਉਂਦੀ ਹੈ ਤੇ ਜੇ ਕੋਈ ਭਾਰ ਚੱਕਣ ਦੇ ਕਾਬਲ ਹੈ ਤਦ ਹੀ ਭਾਰ ਪਾਇਆ ਜਾਂਦਾ ਔਰ ਜੇ ਪਾਰਟੀ ਨੇ ਮੈਨੂੰ ਇਹ ਇਸ ਕਾਬਲ ਸਮਝਿਆ ਵੇ ਤੋਂ ਕਿ ਮੈਂ ਜਿੱਥੇ-ਜਿੱਥੇ ਵੀ ਮੇਰੀ ਜ਼ਿੰਮੇਵਾਰੀ ਲਗਾਈ ਪਾਰਟੀ ਨੇ ਮੈਂ ਉਸ ਜ਼ਿੰਮੇਵਾਰੀ ਨੂੰ ਪੂਰੇ ਤਨਦੇਹੀ ਦੇ ਨਾਲ ਇਮਾਨਦਾਰੀ ਦੇ ਨਾਲ ਨਿਭਾਇਆ ਤਾਂ ਅੱਜ ਉਸ ਦਾ ਨਤੀਜਾ ਹੈ ਕਿ ਉਹਨਾਂ ਨੇ ਮੈਨੂੰ ਸਰਕਾਰ ਦੇ ਵਿੱਚ ਜਿਹੜੀ ਹੈ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤਾਂ ਜਿਹੜੀ ਇਹ ਜ਼ਿੰਮੇਵਾਰੀ ਹੈ ਇਹਨੂੰ ਵੀ ਬਾਖੂਬੀ ਨਿਭਾਵਾਂਗੇ ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦੇ ਸਾਰੇ ਸਤਿਕਾਰਯੋਗ ਜਿਹੜੇ ਮਿਨਿਸਟਰ ਸਾਹਿਬਾਨ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਪਾਰਟੀ ਹਾਈ ਕੌਂਡ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਮੈਨੂੰ ਇੰਪਰੂਵਮੈਂਟ ਟਰਸਟ ਫਗਵਾੜਾ ਦੀ ਜਿਹੜੀ ਜ਼ਿੰਮੇਵਾਰੀ ਜਿਹੜੀ ਸੌਂਪੀ ਹੈ ਔਰ ਮੈਂ ਅੱਜ ਦੇ ਇਸ ਮੌਕੇ ਦੇ ਉੱਤੇ ਇਹ ਭਰੋਸਾ ਦਵਾਉਣਾ ਹਾਈ ਕੌਂਡ ਨੂੰ ਵੀ ਤੇ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ ਉਹਨਾਂ ਨੇ ਜੋ ਵਿਸ਼ਵਾਸ ਮੇਰੇ ਤੇ ਬਰਤਾਇਆ ਮੈਂ ਉਹਨਾਂ ਦੇ ਵਿਸ਼ਵਾਸ ਦੇ ਉੱਤੇ ਕਰਤਰਾ ਉਤਰਾਗਾ ਉਹ ਆਪਣੀ ਜ਼ਿੰਮੇਵਾਰੀ ਨੂੰ ਜਿਹੜਾ ਪੂਰੀ ਤਨਦੇਹੀ ਤੇ ਨਾਲ ਨਿਵਾਵਾਂਗਾ ਕੀ ਪ੍ਰਾਇੋਰਟੀ ਹੋਗੀ ਤੁਹਾਡੀ ਇਹ ਚਾਰਜ ਲੈਣ ਤੋਂ ਬਾਅਦ ਦੇਖੋ ਇੰਪਰੂਵਮੈਂਟ ٹرسٹ ਜਿਹੜਾ ਬਹੁਤ ਲੰਬੇ ਸਮੇਂ ਤੋਂ ਜਿਹੜਾ ਆ ਉਹ ਚੇਅਰਮੈਨ ਤੋਂ ਸਖਣਾ ਹੀ ਸੀਗਾ ਤੇ ਪਿਛਲੇ ਸਮੇਂ ਦੇ ਵਿੱਚ ਥੋੜੇ ਟਾਈਮ ਵਾਸਤੇ ਚੇਅਰਮੈਨ ਸਾਹਿਬ ਸਾਡੇ ਹੀ ਪਾਰਟੀ ਨੇ ਨਿਯੁਕਤ ਕੀਤੇ ਸੀਗੇ ਲੇਕਿਨ ਲੰਬੇ ਸਮੇਂ ਤੋਂ ਜਿਹੜਾ ਉਹਦਾ ਕਾਰਜਕਾਰ ਲਗਭਗ ਜਿਹੜਾ ਹੈਗਾ ਉਹ ਨਾ ਮੱਤਰ ਰਿਹਾ ਤੋਂ ਹੁਣ ਕਿਉਂਕਿ ਇੰਨੀ ਦੇਰ ਤੋਂ ਜਿਹੜਾ ਕੰਮ ਬੰਦੇ ਹੀ ਪਿਆ ਉਹਨੂੰ ਪਹਿਲਾਂ ਲਾਈਨ ਤੇ ਲੈ ਕੇ ਆਵਾਂਗੇ ਬਾਕੀ ਜੋ ਲੋਕਾਂ ਦੀਆਂ ਡਿਮਾਂਡਾਂ ਨੇ ਜੋ ਲੋਕ ਜਿਹੜੀ ਇਸ ਇੰਪਰੂਵਮੈਂਟ ਟਰਸਟ ਤੋਂ ਆਸ ਉਮੀਦ ਰੱਖਦੇ ਆ ਕੋਸ਼ਿਸ਼ ਕਰਾਂਗੇ ਕਿ ਆਸਾ ਚਾਹੇ ਆਪਣੇ ਕੋ ਥੋੜਾ ਆ ਲੇਕਿਨ ਉਹਦੇ ਵਿੱਚ ਉਹਨਾਂ ਦੀ ਆਸ ਉਮੀਦ ਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਇੱਕ ਪਾਸੇ ਤੁਸੀਂ ਸੂਬੇ ਦੇ ਐਸਸੀਐਲ ਦੇ ਜਨਰਲ ਸਕੱਤਰ ਵੀ ਹੋ ਦੂਜੇ ਪਾਸੇ ਤੁਹਾਨੂੰ ਇੱਕ ਹੋਰ ਵੱਡਾ ਔਦਾ ਦੇ ਦਿੱਤਾ ਗਿਆ ਕਿਵੇਂ ਕਰੋਗੇ ਇਹ ਦੋਨਾਂ ਨੂੰ ਸੰਭਾਲੋਗੇ ਕਿਦਾਂ ਦੇਖੋ ਪਾਰਟੀ ਜਿਹੜੀ ਆ ਉਹ ਜਦੋਂ ਜਦੋਂ ਕਿਸੇ ਦੇ ਵਿੱਚ ਕੰਮ ਕਰਨ ਦੀ ਕੋਈ ਲਗਨ ਹੋਵੇ ਮਿਹਨਤ ਹੋਵੇ ਇਸ਼ਾ ਸ਼ਕਤੀ ਹੋਵੇ ਤਾਂ ਫਿਰ ਹਾਈ ਕਮਾਂਡ ਉਹਦੇ ਮੁਤਾਬਕ ਹੀ ਭਾਰ ਪਾਉਂਦੀ ਹੈ ਤੇ ਜੇ ਕੋਈ ਭਾਰ ਚੱਕਣ ਦੇ ਕਾਬਿਲ ਹੈ ਤਦੇ ਹੀ ਭਾਰ ਪਾਇਆ ਜਾਂਦਾ ਔਰ ਜੇ ਪਾਰਟੀ ਨੇ ਮੈਨੂੰ ਇਹ ਇਸ ਕਾਬਿਲ ਸਮਝਿਆ ਵੀ ਤੋ ਕਿ ਮੈਂ ਜਿੱਥੇ-ਜਿੱਥੇ ਵੀ ਮੇਰੀ ਜ਼ਿੰਮੇਵਾਰੀ ਲਗਾਈ ਪਾਰਟੀ ਨੇ ਮੈਂ ਉਸ ਜ਼ਿੰਮੇਵਾਰੀ ਨੂੰ ਪੂਰੇ ਤਨਦੇਹੀ ਦੇ ਨਾਲ ਇਮਾਨਦਾਰੀ ਦੇ ਨਾਲ ਨਿਭਾਇਆ ਤਾਂ ਅੱਜ ਉਸ ਦਾ ਨਤੀਜਾ ਹੈ ਕਿ ਉਹਨਾਂ ਨੇ ਮੈਨੂੰ ਸਰਕਾਰ ਦੇ ਵਿੱਚ ਜਿਹੜੀ ਹੈ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤਾਂ ਜਿਹੜੀ ਇਹ ਜ਼ਿੰਮੇਵਾਰੀ ਹੈ ਇਹਨੂੰ ਵੀ ਬਾਖੂਬੀ ਨਿਭਾਵਾਂਗਾ